ਇਹ ਇਹ ਸਾਰਾ ਕੁਝ ਕਿਉਂ ਕਰ ਰਹੇ ਹੋ ਤੁਸੀਂ?
ਹੂੰ। ਦੇਖੋ, ਜਿਹੜੀ ਸੋਚ ਹੈ ਨਾ ਇਸ ਜਗ੍ਹਾ ਨੂੰ ਬਣਾਉਣ ਦੀ ਪੰਕਜ ਜੀ ਨੇ, ਤੇ ਉਹਨਾਂ ਨੂੰ ਜਦੋਂ ਸਮਝ ਆਇਆ ਕਿ ਦੁਨੀਆ ਤੇ ਕੀ ਚੱਲ ਰਿਹਾ ਹੈ, ਕਿੰਨੀ ਕੈਮੀਕਲ ਪਾ ਪਾ ਕੇ ਸਾਰੀਆਂ ਜ਼ਮੀਨਾਂ ਆਪਣੀਆਂ ਖਰਾਬ ਕਰ ਰਹੇ ਨੇ ਲੋਕ, ਤੇ ਫਿਰ ਉਹਨਾਂ ਨੇ ਆਪਣੀ ਨੌਕਰੀ ਛੱਡ ਕੇ ਮਨ ਬਣਾਇਆ ਕਿ ਅਸੀਂ ਮੈਂ ਖੇਤੀ ਕਰਨੀ ਹੈ ਤੇ ਆਪਣਾ ਹੋਰ ਕੁਛ ਨਹੀਂ ਤਾਂ ਆਪਣੇ ਵਾਸਤੇ ਤੇ ਘੱਟੋ ਘੱਟ ਵਧੀਆ ਖਾਈਏ ਅਸੀਂ, ਅਸੀਂ ਕਿਉਂ ਜ਼ਹਿਰਾਂ ਖਾਈਏ ਇੰਨੀਆਂ।
ਜੀ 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 ਜੀ
ਤਾਂ ਇੰਨੀ ਕਮਾਈ ਕਰਕੇ ਬਾਅਦ ਵਿੱਚ ਫਿਰ ਕੈਂਸਰ ਹੋ ਕੇ ਲੋਕ ਫਿਰ ਸਾਰਾ ਜੋ ਕਮਾਇਆ ਹੁੰਦਾ ਸਭ ਡਾਕਟਰਾਂ ਨੂੰ ਦੇ ਦਿੰਦੇ, ਕੀ ਫਾਇਦਾ ਉਸ ਚੀਜ਼ ਦਾ।
ਹਾਂ ਜੀ ਜੀ ਜੀ
ਤੋ ਉਸ ਸੋਚ ਦੇ ਨਾਲ ਉਹਨਾਂ ਨੇ ਆਪਣੀ ਨੌਕਰੀ ਛੱਡਤੀ ਤੇ ਆ ਕੇ ਇੱਥੇ ਆਪਣੀਆਂ ਪੂਰੀ ਜਿਹੜੀ ਉਹਨਾਂ ਦੀ ਜ਼ਮੀਨ ਸੀ ਉਹਨੂੰ ਸ਼ੁਰੂ ਕੀਤਾ ਖੇਤੀ ਕਰਨਾ।
ਜੀ ਜੀ ਜੀ
ਤੇ ਇਹ ਸਾਰੀ ਬਿਨਾਂ ਕੈਮੀਕਲ ਤੋਂ ਹੋ ਰਹੀ ਖੇਤੀ ਹੈ, ਇੱਥੇ ਕੋਈ ਕੈਮੀਕਲ ਨਹੀਂ ਪਾਇਆ ਜਾ ਰਿਹਾ।
ਜੀ ਜੀ
ਤੋ ਸਿਰਫ ਖੇਤੀ ਇਸ ਤਰ੍ਹਾਂ ਨਹੀਂ ਹੋ ਸਕਦੀ ਜਿਸ ਤਰ੍ਹਾਂ ਪਹਿਲੋਂ ਤੁਸੀਂ ਦੇਖਿਆ ਹੋਏਗਾ ਕਿ ਜਿਹੜੇ ਸਾਡੇ ਖੇਤ ਸੀ ਤੇ ਬੰਨਿਆਂ ਤੇ ਦਰਖਤ ਹੁੰਦੇ ਸੀ, ਹੁਣ ਸਾਰੇ ਦਰਖਤ ਗਾਇਬ ਹੈ।
ਬਿਲਕੁਲ ਬਿਲਕੁਲ ਜੀ।
ਉਹ ਖੇਤੀ ਦਾ ਤਰੀਕਾ ਨਹੀਂ ਹੈ। ਇੱਥੇ ਵੀ ਦੇਖੋ ਹੁਣ ਇਹਨਾਂ ਨੇ ਬੰਨਿਆਂ ਬੰਨਿਆਂ ਤੇ ਸਾਰੇ ਦਰਖਤ ਲਾਏ ਚਾਰੋਂ ਤਰਫ।
ਦੇਖੋ ਸਾਰੇ ਸਾਈਡਾਂ 'ਤੇ ਦਰਖਤ ਆ।
ਜੇ ਦਰਖਤ ਹੋਣਗੇ, ਪੰਛੀ ਆਉਣਗੇ, ਪੰਛੀ ਬੈਠਣਗੇ, ਤੇ ਜਿਹੜੇ ਇੰਨੇ ਕੀੜਿਆਂ ਦੀ ਪ੍ਰੋ- ਸਮੱਸਿਆ ਆਉਂਦੀ ਹੈ ਨਾ ਅੱਜ ਕੱਲ੍ਹ ਖੇਤਾਂ 'ਚ, ਉਹਦਾ ਕਾਰਨ ਇਹ ਹੈ ਕਿ ਤੁਹਾਡੇ ਕੋਲ ਪੰਛੀ ਹੈ ਨਹੀਂ ਹੈ।
ਜੀ ਜੀ ਜੀ
ਜਿੱਥੇ ਪੰਛੀ ਹੋਣਗੇ, ਕੋਈ ਸੁੰਡੀ ਆਏਗੀ, ਉਹ ਆ ਕੇ ਪੰਛੀ ਉਸ ਸੁੰਡੀ ਨੂੰ ਖਾ ਲਏਗਾ।
ਜੀ ਵੀ ਅੱਗੇ ਨਹੀਂ ਵੱਧਦੀ ਉਹ।
ਹਾਂਜੀ, ਤਾਂ ਜਦੋਂ ਦਰਖਤ ਹੀ ਨਹੀਂ ਹੋਣਗੇ, ਪੰਛੀ ਕਿਸ ਤਰ੍ਹਾਂ ਆਉਣਗੇ?
ਜੀ।